ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਨਾਨਕ ਸਿੰਘ ਨਾਵਲਕਾਰ। ਮੁੱਢਲਾ ਨਾਂ ਕੀ ਹੈ ਜੀ ਨਾਨਕ ਸਿੰਘ ਦਾ? ਹੰਸ ਰਾਜ। ਕੀ ਹੈ ਜੀ? ਹੰਸ ਰਾਜ। ਤੇ ਜਨਮ ਉਹਨਾਂ ਦਾ ਹੋਇਆ ਜੀ ਚਾਰ ਜੁਲਾਈ ਅਠਾਰਾਂ ਸੌ ਸਤਾਨਵੇਂ ਵਿੱਚ ਚੱਕ ਹਮੀਦ, ਜ਼ਿਲ੍ਹਾ ਜੇਹਲਮ। ਮੌਤ ਕਦੋਂ ਹੋਈ ਹੈ ਜੀ? ਅਠਾਈ ਦਸੰਬਰ ਉੱਨੀ ਸੌ ਇਕਹੱਤਰ, ਪ੍ਰੀਤਨਗਰ, ਜਿਹਨੂੰ ਲੇਖਕਾਂ ਦਾ ਮੱਕਾ ਵੀ ਕਿਹਾ ਜਾਂਦਾ ਹੈ, ਤੇ ਇਹਦੀ ਸਥਾਪਨਾ ਜਿਹੜੀ ਗੁਰਬਖਸ਼ ਸਿੰਘ ਪ੍ਰੀਤਲੜੀ ਨੇ ਕੀਤੀ ਸੀ। ਨਾਨਕ ਸਿੰਘ ਦੇ ਮਾਤਾ ਜੀ ਦਾ ਨਾਮ ਕੀ ਹੈ? ਲੱਛਮੀ। ਪਿਤਾ ਬਹਾਦਰ ਚੰਦ ਸੂਰੀ, ਪਤਨੀ ਰਾਜ ਕੌਰ। ਬਾਰਾਂ ਸਾਲ ਦੀ ਉਮਰ ਵਿੱਚ ਪਿਤਾ ਜੀ ਦੀ ਮੌਤ ਹੋ ਗਈ ਸੀ, ਜਿਸ ਕਰਕੇ ਉਹਨਾਂ ਨੂੰ ਰੁਜ਼ਗਾਰ ਦੀ ਭਾਲ ਦੇ ਲਈ ਪਿਸ਼ਾਵਰ ਜਾਣਾ ਪਿਆ ਸੀ। ਇੱਥੇ ਨਾਨਕ ਸਿੰਘ ਦੀ ਮੁਲਾਕਾਤ ਹੈ ਗਿਆਨੀ ਬਾਗ ਸਿੰਘ ਜੀ ਨਾਲ ਹੋਈ, ਜਿਨ੍ਹਾਂ ਦੇ ਪ੍ਰਭਾਵ ਸਦਕਾ ਆਪ ਜੀ ਨੇ ਅੰਮ੍ਰਿਤ ਛਕਿਆ, ਆਪ ਸਿੱਖ ਧਰਮ ਵਿੱਚ ਸ਼ਾਮਿਲ ਹੋ ਗਏ। ਤੇਰਾਂ ਸਾਲ ਦੀ ਉਮਰ ਵਿੱਚ ਪਹਿਲੀ ਸ਼ਰਫੀ ਲਿਖੀ ਜੀ ਉਹਨਾਂ ਨੇ। ਇਸ ਤੋਂ ਬਾਅਦ ਧਾਰਮਿਕ ਰਚਨਾ ਲਿਖੀ, ਇੱਕ ਗੀਤ ਸੀਗਾ ਸਤਿਗੁਰ ਮਹਿਮਾ ਪ੍ਰਕਾਸ਼। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਅੰਮ੍ਰਿਤਸਰ ਜਲ੍ਹਿਆਂਵਾਲੇ ਬਾਗ ਦਾ ਸਾਕਾ ਹੋਇਆ ਤੇ ਉਹਨਾਂ ਨੇ ਇਸ 'ਤੇ ਖੂਨੀ ਵਿਸਾਖੀ ਕਵਿਤਾ ਵੀ ਲਿਖੀ। ਇਸ ਕਵਿਤਾ ਤੋਂ ਬਾਅਦ ਨਾਨਕ ਸਿੰਘ ਦੇਸ਼ ਭਗਤ ਕਵੀਸ਼ਰ ਵਜੋਂ ਪ੍ਰਸਿੱਧ ਹੋਏ। ਕਿਸ ਵਜੋਂ ਪ੍ਰਸਿੱਧ ਹੋਏ ਜੀ? ਦੇਸ਼ ਭਗਤ ਕਵੀਸ਼ਰ ਵਜੋਂ। ਉੱਨੀ ਸੌ ਬਾਈ ਵਿੱਚ ਅਕਾਲੀ ਲਹਿਰ ਅਧੀਨ ਚੱਲ ਰਹੇ ਗੁਰੂ ਕਾ ਬਾਗ ਮੋਰਚਾ ਕਰਕੇ ਨਾਨਕ ਸਿੰਘ ਨੂੰ ਜੇਲ੍ਹ ਭੇਜ ਦਿੱਤਾ ਗਿਆ। ਜੇਲ੍ਹ ਵਿੱਚ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਜੀ ਬੰਗਾਲੀ ਨਾਵਲਕਾਰ ਹੁੰਦਾ ਸਰਤ ਚੰਦ, ਤੇ ਉੱਥੇ ਉਹਨਾਂ ਨੂੰ ਪੁਸਤਕਾਂ ਮਿਲਦੀਆਂ ਨੇ ਜੀ ਮੁੰਸ਼ੀ ਪ੍ਰੇਮ ਚੰਦ ਦੀਆਂ, ਜੋ ਕਿ ਹਿੰਦੀ ਦੇ ਨਾਵਲਕਾਰ ਹੋਏ ਨੇ। ਤੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਨਾਨਕ ਸਿੰਘ ਇੱਕ ਨਾਵਲ ਲਿਖਦਾ ਹੈ, ਉਹਦਾ ਨਾਮ ਕੀ ਹੈ ਜੀ? ਅੱਧ ਖਿੜੀ ਕਲਾ, ਜਿਹੜਾ ਕਿ ਜੇਲ੍ਹ ਦੇ ਅੰਦਰ ਹੀ ਜ਼ਬਤ ਕਰ ਲਿਆ ਜਾਂਦਾ ਹੈ। ਜੇਲ੍ਹ ਤੋਂ ਰਿਹਾ ਹੋ ਕੇ ਇਸੇ ਨਾਵਲ ਨੂੰ ਅੱਧ ਖਿੜਿਆ ਫੁੱਲ ਦੇ ਸਿਰਲੇਖ ਹੇਠ ਛਾਪਿਆ ਜਾਂਦਾ ਹੈ। ਕਿਹੜੇ ਸਿਰਲੇਖ ਹੇਠ ਛਾਪਿਆ ਜਾਂਦਾ ਜੀ? ਅੱਧ ਖਿੜਿਆ ਫੁੱਲ। ਤੇ ਇੱਕ ਮਾਸਿਕ ਪੱਤਰ ਉਹਨਾਂ ਨੇ ਜਾਰੀ ਕੀਤਾ, ਉਹਦਾ ਨਾਮ ਕੀ ਹੈ ਜੀ? ਲੋਕ ਸਾਹਿਤ। ਇਹ ਕਦੋਂ ਆਇਆ? ਉੱਨੀ ਸੌ ਚੁਰੰਜਾ। ਉਹਨਾਂ ਨੇ ਨਾਵਲਾਂ ਦੇ ਕਿਹੜੇ ਕਿਹੜੇ ਵਿਸ਼ੇ ਲਏ ਨੇ ਜੀ ਆਪਣੇ ਨਾਵਲਾਂ ਦੇ ਵਿੱਚ? ਬਾਲ ਵਿਆਹ, ਅਣਜੋੜ ਵਿਆਹ, ਧਾਰਮਿਕ ਪਖੰਡ, ਰਿਸ਼ਵਤਖੋਰੀ, ਜਾਤ ਪਾਤ, ਗਰੀਬੀ, ਬੇਸਵਾ ਆਦਿ।
ਆਪਾਂ ਨਾਨਕ ਸਿੰਘ ਦੀਆਂ ਰਚਨਾਵਾਂ ਨੂੰ ਦੋ ਭਾਗਾਂ ਦੇ ਵਿੱਚ ਵੰਡ ਸਕਦੇ ਹਾਂ। ਮੁੱਢਲਾ ਸਮਾਂ ਉੱਨੀ ਸੌ ਅਠੱਤੀ, ਉੱਨੀ ਸੌ ਅਠੱਤੀ ਤੋਂ ਉੱਨੀ ਸੌ ਪੰਤਾਲੀ ਤੱਕ ਦੂਜਾ ਸਮਾਂ ਆ ਜਾਂਦਾ ਜੀ। ਉਹਨਾਂ ਨੂੰ ਪ੍ਰਸਿੱਧੀ ਕਿਹੜੇ ਨਾਵਲ ਤੋਂ ਮਿਲੀ ਸੀ ਜੀ? ਚਿੱਟਾ ਲਹੂ ਤੋਂ ਮਿਲੀ ਸੀ। ਚਿੱਟਾ ਲਹੂ ਪ੍ਰਤੀਨਿਧੀ ਕਰਨ ਵਾਲਾ ਨਾਵਲ ਹੈ ਜੀ। ਅਨੁਵਾਦ ਅੰਗਰੇਜ਼ੀ ਵਿੱਚ ਜੇ ਪੁੱਛਿਆ ਜਾਂਦਾ ਕਿਹਨੇ ਕੀਤਾ ਸੀ, ਤਾਂ ਦਿਲਰਾਜ ਸੂਰੀ ਨੇ। ਕਿਹਨੇ ਕੀਤਾ ਸੀ ਜੀ? ਦਿਲਰਾਜ ਸੂਰੀ ਨੇ। ਜੇ ਰੂਸੀ ਭਾਸ਼ਾ ਵਿੱਚ ਪੁੱਛਿਆ ਜਾਵੇ ਤਾਂ ਕਿਹਨੇ ਕੀਤਾ ਸੀ ਜੀ? ਟਾਲਸਟਾਈ ਦੀ ਪੋਤੀ ਨੇ। ਕਿਹਨੇ ਕੀਤਾ ਸੀ ਜੀ? ਟਾਲਸਟਾਈ ਦੀ ਪੋਤੀ ਨੇ। ਉੱਨੀ ਸੌ ਤੇਈ ਵਿੱਚ ਇੱਕ ਜ਼ਖਮੀ ਦਿਲ ਉਹਨਾਂ ਨੇ ਰਚਨਾ ਲਿਖੀ ਸੀ, ਜਿਹਤੇ ਵੀ ਅੰਗਰੇਜ਼ਾਂ ਨੇ ਪਾਬੰਦੀ ਲਗਾ ਦਿੱਤੀ ਗਈ ਸੀ। ਉਹਨਾਂ ਦੇ ਨਾਵਲ ਹੋਏ ਨੇ ਜੀ, ਬਹੁਤ ਸਾਰੇ ਮਹੱਤਵਪੂਰਨ ਨਾਵਲ ਨੇ। ਉਹਨਾਂ ਦਾ ਪਹਿਲਾ ਨਾਵਲ ਹੈ ਜੀ ਮਤਰੇਈ ਮਾਂ। ਇਹਦੇ ਵਿੱਚ ਮਤਰੇਈ ਮਾਂ ਦਾ ਕਰੂਪ ਸੁਭਾਅ ਪੇਸ਼ ਕੀਤਾ ਗਿਆ, ਜਿਹੜਾ ਕਿ ਨਾਵਲ ਦੇ ਅੰਤ ਵਿੱਚ ਜਾ ਕੇ ਆਪਣੇ ਸੌਤੇਲੇ ਪੁੱਤਰ ਦੇ ਪ੍ਰਤੀ ਦਇਆ ਦਿਆਲ ਹੋ ਦਿਆਲੂ ਹੋ ਜਾਂਦੀ ਹੈ। ਇਹਦੇ ਵਿੱਚ ਜਿਹੜਾ ਇੱਕ ਪਾਤਰ ਹੁੰਦਾ, ਸੌਤੇਲਾ ਪੁੱਤਰ ਹੁੰਦਾ ਜੀ ਮਦਨ, ਅਤੇ ਇਹਦੇ ਵਿੱਚ ਮਤਰੇਈ ਮਾਂ ਹੁੰਦੀ ਹੈ ਦਿਆਲੀ। ਇੱਕ ਕਾਲ ਚੱਕਰ, ਪ੍ਰੇਮ ਸੰਗੀਤ, ਚਿੱਟਾ ਲਹੂ। ਚਿੱਟਾ ਲਹੂ ਦੇ ਵਿੱਚ ਜੀ ਮਰਦ ਪ੍ਰਧਾਨ ਸਮਾਜ ਦੀ ਗੱਲ ਕੀਤੀ ਗਈ ਹੈ, ਜਿਹਦੇ ਵਿੱਚ ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ। ਇਹਦੇ ਵਿੱਚ ਦੋ ਪਾਤਰ ਬਚਨ ਸਿੰਘ ਅਤੇ ਸੁੰਦਰੀ ਤੋਂ ਬਿਨਾਂ ਬਾਕੀ ਸਾਰੇ ਨਾਵਲਕਾਰ ਦੇ ਵਿੱਚ ਜਿਹੜੇ ਪਾਤਰ ਹੋਏ ਨੇ, ਨਾਵਲ ਦੇ ਵਿੱਚ ਪਾਤਰ ਹੋਏ ਨੇ, ਉਹਨਾਂ ਦਾ ਲਹੂ ਚਿੱਟਾ ਦਿਖਾਇਆ ਗਿਆ। ਕਿਹੜੇ ਦੋ ਪਾਤਰਾਂ ਤੋਂ ਬਿਨਾਂ ਜੀ? ਬਚਨ ਸਿੰਘ ਅਤੇ ਸੁੰਦਰੀ ਤੋਂ। ਫੌਲਾਦੀ ਫੁੱਲ, ਕਾਗਜ਼ਾਂ ਦੀ ਬੇੜੀ, ਪਾਪ ਦੀ ਖੱਟੀ, ਪਿਆਰ ਦੀ ਦੁਨੀਆ, ਅੱਧ ਖਿੜਿਆ ਫੁੱਲ। ਅੱਧ ਖਿੜਿਆ ਫੁੱਲ ਦੇ ਵਿੱਚ ਤਿਕੋਨੇ ਪਿਆਰ ਦੀ ਗੱਲ ਕੀਤੀ ਗਈ ਹੈ ਜੀ। ਪਵਿੱਤਰ ਪਾਪੀ, ਜੀਵਨ ਸੰਗਰਾਮ, ਧੁੰਦਲੇ ਪਰਛਾਵੇਂ, ਦੂਰ ਕਿਨਾਰਾ। ਦੂਰ ਕਿਨਾਰਾ ਦੇ ਵਿੱਚ ਉਹਨਾਂ ਨੇ ਅਰੇ ਅਰੇਂਜ ਮੈਰਿਜ ਕਰਾਉਂਦੇ ਜਿਹੜੀ ਉਹਨੂੰ ਚੰਗੀ ਕਿਹਾ, ਅਤੇ ਇਹਦੋਂ ਅਗਲੀ 'ਚ ਕਿਹਾ, ਅਗਲੇ ਨਾਵਲ 'ਚ ਲਵ ਮੈਰਿਜ 'ਚ ਉਹਨਾਂ ਨੇ ਲਵ ਮੈਰਿਜ ਨੂੰ ਚੰਗੀ ਕਿਹਾ। ਟੁੱਟੀ ਵੀਣਾ, ਇਹਦੇ ਵਿੱਚ ਬੇਸ਼ਵਾ ਦੀ ਜ਼ਿੰਦਗੀ ਨੂੰ ਪੇਸ਼ ਕੀਤਾ ਗਿਆ। ਜਿਵੇਂ ਕਹਿੰਦੇ ਟੁੱਟੀ ਵੀਣਾ ਦੇ ਵਿੱਚੋਂ ਸੁਰ ਕੱਢਣਾ ਔਖਾ ਹੋ ਜਾਂਦਾ, ਉਵੇਂ ਜੇ ਬੇਸਵਾ ਆਪਣਾ ਕੰਮ ਛੱਡ ਵੀ ਦੇਵੇ, ਪਰ ਜਿਹੜਾ ਉਹ ਦਾਗ ਆ ਉਹਨੂੰ ਨਹੀਂ ਛੱਡਦਾ। ਇਹ ਇਹ 'ਚ ਦੋ ਪਾਤਰ ਹੁੰਦੇ ਨੇ ਜੀ, ਇੱਕ ਹੁੰਦੀ ਹੈ ਸੱਤਿਆ ਅਤੇ ਇੱਕ ਹੁੰਦੀ ਹੈ ਪ੍ਰੀਤਮਾ। ਜਿਹੜੀ ਸੱਤੇ ਉਹ ਆਪਣੀ ਧੀ ਦੀ ਚੰਗੀ ਪਰਵਰਿਸ਼ ਖਾਤਰ ਇਹ ਕੰਮ ਛੱਡ ਦਿੰਦੀ ਹੈ, ਪਰ ਜਿਹੜਾ ਇਹ ਕੰਮ ਦਾ ਦਾਗ ਹੁੰਦਾ ਉਹਨੂੰ ਨਹੀਂ ਛੱਡਦਾ ਹੁੰਦਾ। ਇਸ ਕਰਕੇ ਇਹਦਾ ਨਾਵਲ ਦਾ ਨਾਂ ਰੱਖਿਆ ਗਿਆ ਜੀ ਟੁੱਟੀ ਵੀਣਾ। ਗੰਗਾ ਜਲ ਵਿੱਚ ਸ਼ਰਾਬ। ਗੰਗਾ ਜਲ ਵਿੱਚ ਸ਼ਰਾਬ ਗਲਤ ਵਰ ਦੀ ਚੋਣ ਨੂੰ ਕਿਹਾ ਗਿਆ ਜੀ। ਸ਼ਰਾਪੀਆਂ ਰੂਹਾਂ, ਗਰੀਬ ਦੀ ਦੁਨੀਆ, ਪਿਆਰ ਦੀ ਦੁਨੀਆ, ਆਦਮਖੋਰ, ਸੰਗਮ, ਬੰਜਰ। ਬੰਜਰ ਦੇ ਵਿੱਚ ਪੰਜਾਬ ਸੂਬੇ ਦੀ ਮੰਗ 'ਤੇ ਇੱਕ ਪਾਤਰ ਹੁੰਦਾ ਜੀ ਤੂਫਾਨ ਸਿੰਘ, ਜਿਹੜਾ ਕਿ ਅਖਬਾਰ ਰਾਹੀਂ ਹਿੰਦੂਆਂ ਨੂੰ ਭੜਕਾਉਂਦਾ ਗਾ।
ਗਗਨ ਦਮਾਮਾ ਬਾਝੋਂ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੀ ਜੰਗ ਦਿਖਾਈ ਗਈ ਹੈ ਤੇ ਇਹਦੇ ਵਿੱਚ ਜੰਗ ਦੇ ਮਾੜੇ ਨਤੀਜਿਆਂ ਤੋਂ ਵੀ ਜਾਣੂ ਕਰਵਾਇਆ ਗਿਆ ਗਾ, ਸਿੱਟਿਆਂ ਤੋਂ। ਛਲਾਵਾ, ਅੱਗ ਦੀ ਛਲਾਵਾ। ਫਿਰ ਆ ਜਾਂਦਾ ਅੱਗ ਦੀ ਖੇਡ। ਅੱਗ ਦੀ ਖੇਡ ਦੇ ਵਿੱਚ ਹਿੰਦੂਆਂ ਤੇ ਸਿੱਖਾਂ ਦੀਆਂ ਵਧੀਕੀਆਂ ਦਿਖਾਈਆਂ ਗਈਆਂ ਨੇ ਜੀ। ਤੇ ਇਹਦੋਂ ਅਗਲਾ ਹੈ ਜੀ ਖੂਨ ਦੇ ਸੋਲੇ, ਇਹਦੇ ਵਿੱਚ ਮੁਸਲਮਾਨਾਂ ਦੀਆਂ ਵਧੀਕੀਆਂ ਦਿਖਾਈਆਂ ਗਈਆਂ ਨੇ ਜੀ। ਕੱਟੀ ਹੋਈ ਪਤੰਗ, ਕੋਰੇ ਕਾਗਜ਼, ਪੱਤਝੜ ਦੇ ਪੰਛੀ। ਪੱਤਝੜ ਦੇ ਪੰਛੀ ਇੱਕ ਤਰਜਮਾ ਹੈ ਜੀ, ਪੱਥਰ ਕਾਂਬਾ ਵੀ ਇੱਕ ਤਰਜਮਾ ਹੈ। ਫਿਰ ਆ ਜਾਂਦਾ ਨਾਸੂਰ, ਮਿੱਠਾ ਮੋਹਰਾ। ਮਿੱਠਾ ਮੋਹਰਾ ਜਿਹੜਾ ਉੱਨੀ ਸੌ ਅਠਾਈ ਦੇ ਵਿੱਚ ਆਇਆ ਜੀ। ਮਿੱਠਾ ਮੋਹਰਾ ਨੂੰ ਨਾਨਕ ਸਿੰਘ ਨਾ ਮਸ਼ਕ ਦੀ ਪੱਟੀ ਕਹਿੰਦਾ। ਇੱਕ ਘਰ ਵਾਲੀ ਦੇ ਹੁੰਦੇ ਹੋਏ ਦੂਜੀ ਘਰ ਵਾਲੀ ਲੈ ਕੇ ਆਉਣਾ ਮਿੱਠੇ ਮੋਹਰੇ ਵਰਗਾ ਹੁੰਦਾ ਕਹਿੰਦਾ। ਨਾਨਕ ਸਿੰਘ ਆਪਣੇ ਸ਼ੁਰੂਆਤੀ ਨਾਵਲਾਂ ਨੂੰ ਮਸ਼ਕ ਦੀ ਪੱਟੀ ਆਖ ਕੇ ਹੱਸਦਾ ਇਸ ਨਾਵਲ ਦੇ ਵਿੱਚ। ਇੱਕ ਹੁੰਦਾ ਜੀ ਮਝਧਾਰ। ਮਝਧਾਰ ਨਾਵਲ ਦੇ ਵਿੱਚ ਕੈਂਪਾਂ ਵਿੱਚ ਜੋ ਸ਼ਰਨਾਰਥੀ ਰਹਿੰਦੇ ਨੇ ਦੇਸ਼ ਵੰਡ ਸਮੇਂ, ਉਹਨਾਂ ਦੇ ਮੁੜ ਵਸੇਵੇਂ ਨੂੰ ਦਿਖਾਇਆ ਗਿਆ ਗਾ। ਚਿੱਤਰਕਾਰ। ਚਿੱਤਰਕਾਰ ਵਿੱਚ ਰੁਜ਼ਗਾਰ ਦੀ ਕਮੀ ਤੇ ਆਰਥਿਕ ਸਥਿਤੀ ਕਾਰਨ ਠੱਗੀ ਚੋਰੀ ਕਰਨ ਲੱਗ ਪੈਂਦਾ ਹੈਗਾ ਪਾਤਰ, ਪਰ ਕਲਾ ਨੇ ਉਹਦੇ ਵਿੱਚ ਸੁਧਾਰ ਕਰ ਦਿੱਤਾ, ਤਾਂ ਹੀ ਚਿੱਤਰਕਾਰ ਇਹਦਾ ਨਾਮ ਨਾਮ ਰੱਖਿਆ ਨਾਵਲ ਦਾ, ਕਿਉਂਕਿ ਕਲਾ ਬੰਦੇ ਵਿੱਚ ਸੁਧਾਰ ਕਰ ਹੀ ਦਿੰਦੀ ਹੈ। ਬੰਜਰ ਬੰਜਰ, ਆਸਤਿਕ ਨਾਸਤਿਕ, ਪੁਜਾਰੀ, ਇੱਕ ਮਿਆਨ ਦੋ ਤਲਵਾਰਾਂ। ਇੱਕ ਮਿਆਨ ਦੋ ਤਲਵਾਰਾਂ ਨਾਵਲ ਦੇ ਲਈ ਭਾਰਤੀ ਸਾਹਿਤ ਅਕਾਦਮੀ ਮਿਲਿਆ ਜੀ ਉੱਨੀ ਸੌ ਇਕਾਹਠ ਬਾਹਠ, ਦੋ ਤਰੀਕਾਂ ਮਿਲਦੀਆਂ ਨੇ। ਇੱਕ ਗਦਰੀ ਨਾਇਕ ਹੁੰਦਾ ਕਿ ਗਦਰੀ ਨਾਇਕ ਕਿਹੜਾ ਜੀ? ਕਰਤਾਰ ਸਿੰਘ ਸਰਾਭਾ ਦੇ ਜੀਵਨ ਤੇ ਝਾਤ ਪਾਈ ਗਈ ਹੈਗੀ। ਇਹਦੀ ਤੁਲਨਾ ਕੀਤੀ ਜਾਂਦੀ ਹੈ ਜੀ ਟਾਲਸਟਾਏ ਦਾ ਇੱਕ ਨਾਵਲ ਹੈ ਵਾਰ ਐਂਡ ਪੀਸ ਦੇ ਨਾਲ ਇਹਦੀ ਤੁਲਨਾ ਕੀਤੀ ਜਾਂਦੀ ਹੈ। ਵਾਰ ਨਹੀਂ ਸ਼ਰਾਪ। ਇਹ ਨਾਵਲ ਦੇ ਵਿੱਚ ਪੈਸੇ ਦੇ ਬਹੁਤਾਤ ਕਾਰਨ ਕਈ ਵਾਰ ਦੁੱਖਾਂ, ਉਹ ਪੈਸੇ ਦੀ ਬਹੁਤਾਤ ਕਾਰਨ ਬੰਦਾ ਐਬਾਂ ਦੇ ਵਿੱਚ ਘਿਰ ਜਾਂਦਾ, ਜਿਹਦੇ ਕਾਰਨ ਬਾਅਦ ਵਿੱਚ ਦੁੱਖ ਦੇਖਣੇ ਪੈਂਦੇ ਨੇ, ਜੋ ਕਿ ਇੱਕ ਸ਼ਰਾਪ ਬਣ ਜਾਂਦਾ ਬਾਅਦ ਦੇ ਵਿੱਚ, ਵਰ ਦੀ ਜਗ੍ਹਾ ਸ਼ਰਾਪ ਬਣ ਜਾਂਦਾ ਅਤੇ ਇਹਦਾ ਨਾਮ ਵੀ ਇਸ ਪ੍ਰਕਾਰ ਹੀ।